ਜਲ Supply Contract Worker Union register 31 ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵੱਲੋਂ ਜਲ ਸਪਲਾਈ ਮੈਨੇਜਮੈਂਟ ਵੱਲੋਂ ਬਲਾਕ ਖੇੜਾ ਦੀਆਂ ਜਲ ਸਪਲਾਈ ਸਕੀਮਾਂ ਤੇ ਸਕਾਡਾ ਸਿਸਟਮ ਲਗਾਇਆ ਗਿਆ। ਉਸ ਦੇ ਵਿਰੋਧ ਵਿੱਚ ਜਲ ਸਪਲਾਈ ਸੈਨੀਟੇਸ਼ਨ ਦਫ਼ਤਰ ਫਤਿਹਗੜ੍ਹ ਸਾਹਿਬ ਵਿੱਚ ਬਣੀ ਪਾਣੀ ਦੀ ਟੈਂਕੀ ਤੇ ਚੜ੍ਹ ਕੇ ਠੇਕੇ ਮੁਲਾਜ਼ਮਾਂ ਵੱਲੋਂ ਵਿਰੋਧ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦੇ ਜ਼ਿਲ੍ਹਾ ਪ੍ਰਧਾਨ ਗੁਰਪਾਲ ਸਿੰਘ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਸਿੰਘ, ਜ਼ਿਲ੍ਹਾ ਪ੍ਰਧਾਨ ਜਲ ਸਪਲਾਈ ਤੇ sanitation contract worker union, register number 31। ਅੱਜ ਜੋ ਸਾਡਾ ਮੁੱਦਾ ਸੀਗਾ ਸਰ, ਸਕਾਡਾ ਸਿਸਟਮ ਦੇ ਸੀਗਾ। ਸਾਡੇ ਨਾਲ ਪਹਿਲਾਂ ਕਈ ਵਾਰ ਵਿਭਾਗ ਦੀਆਂ ਮੀਟਿੰਗਾਂ ਹੋਈਆਂ, ਜਿਸ ਦੇ ਵਿੱਚ ਐਸਡੀਓ ਸਾਹਿਬ ਨੇ ਆਸ਼ਵਾਸਨ ਦਵਾਇਆ ਸੀ ਕਿ ਮੈਂ ਅੱਜ ਤੋਂ ਬਾਅਦ ਕਿਸੇ ਸਕੀਮ ਤੇ ਜਾ ਕੇ ਸਕਾਡਾ ਨਹੀਂ ਲਾਵਾਂ। ਸੋ ਸਰ, ਪਿਛਲੇ 4 ਦਿਨ ਤੋਂ ਵਿਭਾਗ ਵੱਲੋਂ ਫੇਰ ਧੱਕੇਸ਼ਾਹੀ ਨਾਲ ਵਰਕਰਾਂ ਦੀਆਂ ਸਕੀਮਾਂ ਤੇ ਜਾ ਕੇ ਸਕਾਡਾ ਸਿਸਟਮ ਲਾਇਆ ਜਾ ਰਿਹਾ ਹੈ। ਉਸ ਦੇ ਵਿਰੋਧ ਦੇ ਵਿੱਚ ਅੱਜ ਅਸੀਂ ਦਫ਼ਤਰ ਵਿੱਚ ਇਕੱਠੇ ਹੋਏ ਸੀ। ਸੋ ਉੱਥੋਂ ਖੇੜੇ ਬਲਾਕ ਦੇ ਵਰਕਰ, ਦੌਲਤਪੁਰ ਦੀ ਸਕੀਮ ਦੇ ਵਰਕਰ ਬਲਜੀਤ ਸਿੰਘ ਨੂੰ ਦਫ਼ਤਰ ਦੇ ਵਿੱਚ ਪਟੀਸ਼ਨ ਲਾਉਣ ਦੇ ਬਹਾਨੇ ਨਾਲ ਬੁਲਾਇਆ ਗਿਆ ਤੇ ਉਸ ਤੋਂ ਬਾਅਦ ਉਸ ਦੀ ਸਕੀਮ ਦੇ ਜਿੰਦੇ ਤੋੜ ਦਿੱਤੇ, ਸਕਾਡਾ ਸਿਸਟਮ ਲਾਇਆ ਗਿਆ। ਉਸ ਦੇ ਵਿਰੋਧ ਦੇ ਵਿੱਚ ਵਰਕਰ ਸਾਥੀ ਦਫ਼ਤਰ ਦੇ ਵਿੱਚ ਮੌਜੂਦ ਟੈਂਕੀ ਦੇ ਉੱਪਰ ਚੜ੍ਹੇ ਤੇ ਉਸ ਤੋਂ ਬਾਅਦ ਪ੍ਰਸ਼ਾਸਨ ਨੇ ਆ ਕੇ ਵਰਕਰਾਂ ਨੂੰ ਥੱਲੇ ਉਤਾਰਿਆ ਤੇ ਸਾਨੂੰ ਮੀਟਿੰਗ ਦਾ ਭਰੋਸਾ ਦਿੱਤਾ। ਤੇ ਹੁਣ ਮੀਟਿੰਗ ਦੇ ਵਿੱਚ ਐਸਡੀਓ ਸਾਹਿਬ, ਐਸਡੀਓ ਖੇੜਾ ਗਗਨਦੀਪ ਜੀ ਨੇ ਇਹ ਆਸ਼ਵਾਸਨ ਦਵਾਇਆ ਕਿ ਜਦੋਂ ਤੱਕ ਮੁੱਖ ਮੰਤਰੀ ਨਾਲ ਮੀਟਿੰਗ ਹੋ ਕੇ ਜਾਂ ਫਿਰ ਯੂਨੀਅਨ ਦਾ ਕੋਈ ਵੀ ਫੈਸਲਾ ਨਹੀਂ ਆਉਂਦਾ, ਉਦੋਂ ਤੱਕ ਕਿਸੇ ਸਕੀਮ ਤੇ ਸਕਾਡਾ ਨਹੀਂ ਲਾਇਆ ਜਾਊਗਾ।
ਸਕਾਡਾ ਹੈ ਕੀ ਹੈ?
ਇਸ ਸਕਾਡਾ ਸਿਸਟਮ ਦੇ ਵਿੱਚ ਸਾਰਾ ਹੀ ਟੋਟਲੀ ਆਈਓਟੀ ਸਿਸਟਮ ਅਧੀਨ ਆ ਵੀ ਨਹਿਰੀ ਪਾਣੀ ਦਾ ਪ੍ਰੋਜੈਕਟ ਹੈ ਜੀ। ਨਹਿਰੀ ਪਾਣੀ ਦੇ ਨਾਲ ਟੈਂਕੀ, ਉਹਦੇ ਵਿੱਚ ਆਟੋਮੈਟਿਕ ਵਾਲ ਹੈ, ਜਿਹਦੇ ਨਾਲ ਆਪਣੇ ਆਪ ਪਾਣੀ ਖੁੱਲ੍ਹੇਗਾ ਤੇ ਆਪਣੇ ਆਪ ਪਾਣੀ ਬੰਦ ਹੋਏਗਾ ਤੇ ਜੋ ਟਾਈਮਿੰਗ ਉਸ ਦੇ ਵਿੱਚ ਦਿੱਤੀ ਜਾਊਗੀ, ਉਸ ਦੇ ਅਨੁਸਾਰ ਹੀ ਚੱਲੇਗਾ। ਤੇ ਜਦੋਂ ਉੱਥੇ ਸਾਰਾ ਕੁਝ ਇਹ ਹੋ ਜਾਊਗਾ ਤਾਂ ਵਰਕਰ ਦੀ ਲੋੜ ਨਹੀਂ ਪੈਣੀ, ਤਾਂ ਵਰਕਰ ਦਾ ਰੁਜ਼ਗਾਰ ਹੈ ਜੋ ਹੈ ਉਹ ਖਤਰੇ ਦੇ ਵਿੱਚ ਹੈ। ਉਸ ਦੇ ਕਰਕੇ ਯੂਨੀਅਨ ਵੱਲੋਂ ਵਿਰੋਧ ਕੀਤਾ ਜਾਂਦਾ।